ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ Sath Television. ਦੋਸਤੋ, ਬੜੀ ਹੀ ਇੱਕ ਅਹਿਮ ਖਬਰ, 13 ਫਰਵਰੀ ਤੋਂ ਕਿਸਾਨ ਸ਼ੰਭੂ ਬੈਠੇ ਨੇ ਕਿ ਅਸੀਂ ਦਿੱਲੀ ਜਾਵਾਂਗੇ, ਦਿੱਲੀ ਜਾ ਕੇ ਅਸੀਂ ਐਮਐਸਪੀ ਦੇ ਉੱਪਰ ਪ੍ਰੋਟੈਸਟ ਕਰਾਂਗੇ। ਅਸੀਂ ਕੇਂਦਰ ਦੀ ਬੀਜੇਪੀ ਸਰਕਾਰ ਨੇ, ਜਿਸ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਐਮਐਸਪੀ ਨੂੰ ਅਸੀਂ ਕਾਨੂੰਨ ਬਣਾਵਾਂਗੇ, ਹੁਣ ਤੱਕ ਐਮਐਸਪੀ ਨੂੰ ਕਾਨੂੰਨ ਨਹੀਂ ਬਣਾਇਆ ਹੈਗਾ ਕੇਂਦਰ ਦੀ ਸਰਕਾਰ ਨੇ। ਤੇ ਕਿਸਾਨ ਦਿੱਲੀ ਚੱਲੇ ਸੀ 13 ਫਰਵਰੀ ਨੂੰ। 13 ਫਰਵਰੀ ਨੂੰ ਸ਼ੰਭੂ ਉੱਥੇ ਰੋਕ ਲਏ ਗਏ, ਸ਼ੰਭੂ ਰਸਤਾ ਬੰਦ ਹੋ ਗਿਆ। ਹਰਿਆਣਾ ਸਰਕਾਰ ਵੱਲੋਂ ਬੈਰੀਗੇਟਿੰਗ ਕਰਤੀ ਗਈ। ਇੱਕ ਪਾਸੇ ਪੰਜਾਬ ਵਾਲੇ ਪਾਸੇ ਕਿਸਾਨ ਬਹਿ ਗਏ, ਹਰਿਆਣੇ ਵਾਲੇ ਪਾਸੇ ਕੰਧ ਕਰਤੀ ਹਰਿਆਣਾ ਸਰਕਾਰ ਨੇ ਕਿ ਕਿਸਾਨ ਹਰਿਆਣਾ ਦੇ ਵਿੱਚ ਦਾਖਲ ਹੋ ਕੇ ਦਿੱਲੀ ਨਾ ਜਾ ਸਕਣ। ਦੂਜੇ ਪਾਸੇ ਬਹਿ ਗਏ ਕਿਸਾਨ, ਕਿਸਾਨ ਬਹਿ ਗਏ, ਹਰਿਆਣਾ ਸਰਕਾਰ ਨੇ ਦਿੱਲੀ ਨਹੀਂ ਜਾਣ ਦਿੱਤੇ। ਲਗਾਤਾਰ ਕਿਸਾਨ ਉੱਥੇ ਬੈਠੇ ਨੇ, 5 ਮਹੀਨੇ ਦਾ ਸਮਾਂ ਹੋ ਗਿਆ ਕਿਸਾਨਾਂ ਨੂੰ ਸ਼ੰਭੂ ਬਾਰਡਰ ਬੈਠਿਆਂ। ਪਹਿਲਾਂ ਕੜਕਦੀ ਠੰਡ ਹੰਢਾਈ ਕਿਸਾਨਾਂ ਨੇ ਤੇ ਹੁਣ ਅੱਗ ਵਰਗੀ ਜਿਹੜੀ ਗਰਮੀ ਆ, ਉਹ ਗਰਮੀ ਕਿਸਾਨ ਆਪਣੇ ਪਿੰਡੇ ਦੇ ਉੱਪਰ ਹੰਢਾ ਰਹੇ ਨੇ ਸ਼ੰਭੂ ਬਾਰਡਰ ਦੇ ਉੱਪਰ ਬੈਠੇ। ਪਿਛਲੇ ਦਿਨ ਹੀ ਗੱਲ ਵੀ ਚੱਲੀ ਕਿ ਰਸਤਾ ਖੋਲ੍ਹਿਆ ਜਾਵੇ, ਰਸਤਾ ਖੋਲ੍ਹਿਆ ਜਾਵੇ, ਰਸਤਾ ਹਟਾ ਤਾ ਜਾਵੇ। ਉੱਥੋਂ ਕਿਸਾਨਾਂ ਨੂੰ ਕਿਹਾ ਗਿਆ ਕਿ ਅਪੀਲ ਕੀਤੀ ਗਈ ਲੋਕਾਂ ਵੱਲੋਂ ਕਿ ਅਸੀਂ ਖੱਜਲ ਖੁਆਰ ਹੁੰਦੇ ਹਾਂ, ਰਸਤਾ ਖੋਲ੍ਹੋ। ਕਿਸਾਨਾਂ ਨੇ ਕਿਹਾ ਕਿ ਬਾਈ ਅਸੀਂ ਤਾਂ ਰਸਤਾ ਰੋਕਿਆ ਹੀ ਨਹੀਂ ਹੋਇਆ, ਤੁਸੀਂ ਸਾਡੇ ਅੰਦੋਲਨ ਦੇ ਵਿੱਚੋਂ ਨਿਕਲ ਕੇ ਜਦੋਂ ਅੱਗੇ ਜਾਂਦੇ ਹੋ ਅੰਬਾਲੇ ਵਾਲੇ ਪਾਸੇ, ਤਾਂ ਅੱਗੇ ਜਿਹੜਾ ਰਸਤਾ ਰੋਕਿਆ ਹੋਇਆ ਉਹ ਰਸਤਾ ਰੋਕਿਆ ਹੋਇਆ ਹਰਿਆਣਾ ਦੀ ਸਰਕਾਰ ਨੇ, ਸਾਡਾ ਤਾਂ ਇਹਦੇ 'ਚ ਕੋਈ ਰੋਲ ਹੀ ਨਹੀਂ ਹੈ, ਰਸਤਾ ਤਾਂ ਅਸੀਂ ਰੋਕਿਆ ਹੀ ਨਹੀਂ ਹੋਇਆ। ਤਾਂ ਕੁਛ ਕੁ ਦਿਨ ਪਹਿਲਾਂ ਕੀ ਹੁੰਦਾ ਕਿ ਇੱਕ ਪਟੀਸ਼ਨ ਪੈਂਦੀ ਹੈ ਮਾਣਯੋਗ ਹਾਈ ਕੋਰਟ ਦੇ ਵਿੱਚ। ਉਸ ਪਟੀਸ਼ਨ ਦੇ ਉੱਪਰ ਮਾਣਯੋਗ ਹਾਈ ਕੋਰਟ ਸੁਣਵਾਈ ਕਰਦੀ ਹੈ। ਸੁਣਵਾਈ ਦੇ ਵਿੱਚ ਹਰਿਆਣਾ ਸਰਕਾਰ ਨੂੰ ਹਦਾਇਤਾਂ ਦੇ ਦਿੱਤੀਆਂ ਜਾਂਦੀਆਂ ਨੇ ਕਿ ਹਰਿਆਣਾ ਸਰਕਾਰ ਜਲਦ ਤੋਂ ਜਲਦ ਇੱਕ ਹਫ਼ਤੇ ਦੇ ਵਿੱਚ ਜਿਹੜੀ ਬੈਰੀਗੇਟਿੰਗ ਕੀਤੀ ਹੋਈ ਹੈ ਹਟਾ ਲੇ, ਰਸਤਾ ਜਿਹੜਾ ਖੋਲ੍ਹਿਆ ਜਾਵੇ, ਸਾਫ਼ ਕਰਤਾ ਜਾਵੇ, ਯਾਨੀ ਕਿ ਰਾਹਗੀਰਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਹਾਈ ਕੋਰਟ ਨੇ ਹਦਾਇਤ ਕਰਤੀ ਹਰਿਆਣਾ ਸਰਕਾਰ ਨੂੰ ਕਿ ਇੱਕ ਹਫ਼ਤੇ ਦੇ ਵਿੱਚ ਜਿਹੜੀ ਬੈਰੀਗੇਟਿੰਗ ਹੈ, ਬੈਰੀਗੇਟਿੰਗ ਉਹ ਹਟਾ ਲਈ ਜਾਵੇ। ਮੇਰੀ ਇਹਦੇ ਤੇ ਕਿਸਾਨ ਆਗੂਆਂ ਦੇ ਨਾਲ ਗੱਲ ਹੋਈ ਕਿ ਤੁਸੀਂ ਹੁਣ ਇਹਦੇ ਤੇ ਕੀ ਆਪਣਾ ਫੈਸਲਾ ਕਰੋਗੇ। ਕਿਸਾਨ ਆਗੂਆਂ ਦਾ ਕਹਿਣਾ ਕਿ ਜਿਸ ਦਿਨ ਵੀ ਰਸਤਾ ਉੱਥੋਂ ਹਟ ਗਿਆ, ਜਿਸ ਦਿਨ ਵੀ ਬੈਰੀਗੇਟਿੰਗ ਪਾਸੇ ਹੋ ਗਈ, ਅਸੀਂ ਉਸ ਦਿਨ ਹੀ ਆਪਣਾ ਪ੍ਰੋਗਰਾਮ ਬਣਾ ਲੈਣਾ, ਅਸੀਂ ਉਸ ਦਿਨ ਜਿਹੜੇ ਚਾਲੇ ਨੇ ਉਹ ਚਾਲੇ ਅਸੀਂ ਦਿੱਲੀ ਨੂੰ ਪਾ ਦੇਣੇ ਨੇ। ਯਾਨੀ ਕਿ ਜਿਸ ਦਿਨ ਹਰਿਆਣਾ ਸਰਕਾਰ ਬੈਰੀਗੇਟਿੰਗ ਪਾਸੇ ਕਰੂਗੀ, ਉਸ ਦਿਨ ਹੀ ਕਿਸਾਨ ਕਹਿੰਦੇ ਨੇ ਕਿ ਅਸੀਂ ਜਿਹੜੇ ਸਾਡੇ ਚਾਲੇ ਨੇ ਉਹ ਚਾਲੇ ਅਸੀਂ ਦਿੱਲੀ ਨੂੰ ਪਾ ਦਾਂਗੇ। ਸੋ ਦੋਸਤੋ, ਹੁਣ ਇਹਦੇ 'ਚ ਇਹ ਹੋ ਸਕਦਾ ਮਾਮਲੇ ਦੇ ਵਿੱਚ ਕਿ ਹਰਿਆਣਾ ਸਰਕਾਰ ਜਿਹੜੀ ਹੈਗੀ ਹੈ, ਜਦੋਂ ਬੈਰੀਕੇਟਿੰਗ ਪਾਸੇ ਕਰੂਗੀ, ਕਿਸਾਨ ਅੱਗੇ ਜਾਣ ਦੀ ਕੋਸ਼ਿਸ਼ ਕਰਨਗੇ, ਤਾਂ ਕੇਂਦਰ ਦੀ ਸਰਕਾਰ ਕੋਈ ਮੀਟਿੰਗ ਦਾ ਜਿਹੜਾ ਸੁਝਾਅ ਹੈ, ਪ੍ਰਸਤਾਵ ਹੈ, ਉਹ ਕੋਈ ਰੱਖ ਸਕਦੀ ਹੈ ਕਿ ਕਿਸਾਨਾਂ ਦੇ ਨਾਲ ਜਿਹੜੀ ਮੀਟਿੰਗ ਹੈ ਉਹ ਮੀਟਿੰਗ ਕੀਤੀ ਜਾਵੇ। ਗੱਲਾਂ ਕਿਹੜੀਆਂ ਨੇ ਕਿ ਇੱਕ ਤਾਂ ਹੈਗੀ ਕਿ ਐਮਐਸਪੀ ਨੂੰ ਕਾਨੂੰਨ ਬਣਾਇਆ ਜਾਵੇ, ਬਿਜਲੀ ਸੋਧ ਬਿੱਲ, ਪਰਾਲੀ ਸੋਧ ਬਿੱਲ, ਕਿਸਾਨੀ ਦਾ ਕਰਜ਼ਾ, ਇਹ ਸਾਰੀਆਂ ਮੰਗਾਂ ਦੇ ਉੱਪਰ ਸਰਕਾਰ ਸਾਡੇ ਨਾਲ ਹਾਮੀ ਜਤਾਵੇ। ਤਿੰਨ ਮੀਟਿੰਗਾਂ ਹੋਈਆਂ ਸੀ ਚੰਡੀਗੜ੍ਹ ਦੇ ਵਿੱਚ, ਪੰਜਾਬ ਸਰਕਾਰ ਵਿੱਚ ਬੈਠੀ ਸੀ, ਮੁੱਖ ਮੰਤਰੀ ਸੀ ਭਗਵੰਤ ਸਿੰਘ ਮਾਨ। ਉਹ ਮੀਟਿੰਗਾਂ ਬੇਸਿੱਟਾ ਰਹੀਆਂ। ਤਾਂ 13 ਫਰਵਰੀ ਦੇ ਬਾਅਦ ਕਿਸਾਨਾਂ ਨੇ 21 ਤਰੀਕ ਨੂੰ ਫਿਰ ਐਲਾਨ ਕਰਤਾ ਕਿ ਅਸੀਂ ਦਿੱਲੀ ਜਾਵਾਂਗੇ, ਦਿੱਲੀ ਜਾ ਕੇ ਅਸੀਂ ਜਿਹੜਾ ਪ੍ਰੋਟੈਸਟ ਉਹ ਪ੍ਰੋਟੈਸਟ ਅਸੀਂ ਕਰਾਂਗੇ। ਅੱਗੇ ਕੰਧ ਕਰਤੀ ਹਰਿਆਣਾ ਸਰਕਾਰ ਵੱਲੋਂ, ਹਰਿਆਣਾ ਪੁਲਿਸ ਅੱਗੇ ਖੜੀ ਹੈ ਤੇ ਅੱਗੇ ਕਿਸਾਨ ਜਾ ਨਹੀਂ ਸਕਦੇ। ਹੁਣ ਕਿਸਾਨ ਕਹਿੰਦੇ ਨੇ ਕਿ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਜਦੋਂ ਵੀ ਹਰਿਆਣਾ ਸਰਕਾਰ ਨੇ ਬੈਰੀਗੇਟਿੰਗ ਹਟਾਈ, ਅਸੀਂ ਆਪਣੇ ਚਾਲੇ ਦਿੱਲੀ ਨੂੰ ਉਦੋਂ ਹੀ ਪਾ ਦਾਂਗੇ।